ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡੇ ਸਦੀਕ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫਰੀਦਕੋਟ ਇਹਨਾਂ ਦੇ ਜ਼ਿਲ੍ਹੇ ਚ ਆਏ ਸੀ ਅੱਜ ਮੀਟਿੰਗ ਕਰਨ, ਤੇ ਮੌਕਾ ਮਿਲਿਆ ਜਦੋਂ ਇੱਥੋਂ ਲੰਘਣ ਲੱਗੇ ਨਾ, ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਆ। ਦੇਖੋ ਫਰੀਦਕੋਟ ਵਾਲੀ ਨਹਿਰ ਆ, ਇਹ ਦੋਨੋਂ ਨਹਿਰਾਂ ਅੱਧ ਤੋਂ ਵੀ ਥੱਲੇ ਚੱਲਦੀਆਂ। ਪਾਣੀ ਇਹਨਾਂ ਦੇ ਵਿੱਚ ਮਸਾਂ ਹੀ ਅੱਗੇ ਹੋ ਕੇ ਮੈਂ ਕਹਿੰਦਾ ਨਹਿਰ ਦਿਖਾਓ। ਆ ਪਾਣੀ ਇਹਨਾਂ ਦੇ ਵਿੱਚ ਵੇਖੋ 15 ਫੁੱਟ, 10-15 ਫੁੱਟ ਥੱਲੇ ਚੱਲ ਰਿਹਾ। ਤੇ ਸਾਡੇ ਵੱਲ ਜਿਹੜਾ ਹੜ੍ਹ ਆਇਆ ਪਿਆ, ਇਹ ਸਮਝ ਨਹੀਂ ਆਉਂਦੀ ਵੀ ਇਹ ਦੋਵੇਂ ਨਹਿਰਾਂ ਜਿਹੜੀਆਂ ਉੱਥੋਂ ਹਰੀਕੇ ਤੋਂ ਨਿਕਲਦੀਆਂ ਵਾ, ਇਹ ਪਾਣੀ ਜਿਹੜਾ ਇੰਨਾ ਇਹਨਾਂ ਤੋਂ ਘੱਟ ਕਿਉਂ ਚੱਲਦਾ ਆ? ਪਾਣੀ ਉਧਰ ਤੇ ਸਾਡਾ ਸਾਰਾ ਏਰੀਆ ਹੜ੍ਹ ਨਾਲ ਡੁੱਬ ਚੱਲਾ, ਲੋਕਾਂ ਦੇ ਨੁਕਸਾਨ ਹੋ ਗਿਆ, ਘਰ ਢਹਿ ਗਏ, ਫਸਲਾਂ ਮਰ ਗਈਆਂ, ਸਭ ਕੁਝ ਹੋ ਗਿਆ। ਇਹਨਾਂ ਨਹਿਰਾਂ ਦਾ ਜਵਾਬ ਦਿਓ ਵੀ ਇਹ ਨਹਿਰਾਂ ਕਿਉਂ ਜਿਹੜੀਆਂ ਆ ਉਹ ਘੱਟ ਆ? ਇਹਨਾਂ ਦੇ ਵਿੱਚ ਪਾਣੀ ਖੋਲ੍ਹੋ ਉੱਪਰ ਤੱਕ, ਰਾਜਸਥਾਨ ਜਿਹੜਾ ਪਾਣੀ ਮੰਗਦਾ ਰਾਜਸਥਾਨ, ਪਾਣੀ ਦਿਓ ਇਹਨਾਂ ਨੂੰ ਇਹ ਵੇਲੇ ਜਿਹੜਾ ਉੱਪਰ ਡਿਮਾਂਡ ਆ। ਇਹ ਤੇ ਮੇਰੀ ਬੇਨਤੀ ਆ ਪੰਜਾਬ ਸਰਕਾਰ ਇਹ ਤੇ ਧਿਆਨ ਕਰੇ ਕਿ ਨਹਿਰਾਂ ਨੂੰ ਫੁੱਲ ਕਰਕੇ ਛੱਡਣ ਤੇ ਸਾਡੇ ਬਿਆਸ ਦਰਿਆ 'ਚ ਪਾਣੀ ਘਟੇ। ਇਹਦੇ ਬਾਰੇ ਦੱਸੋ ਸਦੀਕ ਸਾਹਿਬ।
ਮੈਂ ਇਹੀ ਕਹੂੰਗਾ ਭਈ ਜਦੋਂ ਜਿਹੜੀ ਚੀਜ਼ ਨੁਕਸਾਨ ਕਰਦੀ ਹੋਵੇ, ਸਿਆਣੇ ਕਹਿੰਦੇ ਨੇ ਕਿ ਬਹੁਤਾ ਘਿਓ ਵੀ ਨਹੀਂ ਖਾਣਾ ਚਾਹੀਦਾ, ਭਲਵਾਨ ਤਾਂ ਬਣ ਜਾਂਦਾ ਬੰਦਾ, ਤੇ ਜ਼ਿਆਦਾ ਖਾ ਜਾਵੇ ਫਿਰ ਕੰਮ ਵੀ ਖਰਾਬ ਹੋ ਜਾਂਦਾ। ਇਸ ਕਰਕੇ ਜਿਹੜਾ ਹੁਣ ਇਸ ਵੇਲੇ ਸਾਡੇ ਦਰਿਆਵਾਂ 'ਚ ਬਹੁਤ ਜ਼ਿਆਦਾ ਪਾਣੀ ਹੈਗਾ, ਉਹ ਪਾਣੀ ਜਿਹੜਾ ਹੈਗਾ ਉਹ ਐ ਤਾਂ ਨਹਿਰਾਂ ਛੱਡ ਦਿਓ, ਕਿਸੇ ਕੰਮ ਆ ਜਾਊਗਾ, ਸਾਡੇ ਨਹੀਂ ਆਊਗਾ, ਸਾਡੇ ਮੁਲਕ ਦੇ ਹੀ ਕਿਸੇ ਸੂਬੇ 'ਚ ਕੰਮ ਆ ਜਾਊਗਾ, ਹੈ ਜੀ। ਤਾਂ ਮਤਲਬ ਜੋ ਨੁਕਸਾਨ ਕਰ ਰਿਹਾ ਉਹਦੀ ਭਰਪਾਈ ਹੋਣੀ ਬਹੁਤ ਮੁਸ਼ਕਿਲ ਹੈ। ਤਾਂ ਮੈਂ ਸਮਝਦਾ ਚੀਮਾ ਸਾਹਿਬ ਨੇ ਹੁਣੇ ਆਪਣੇ ਨਾਲ ਗੱਲ ਕੀਤੀ ਹੈ, ਉਸ ਇਲਾਕੇ ਦੇ ਰਹਿਣ ਵਾਲੇ ਨੇ, ਆਲੇ ਦੁਆਲੇ ਦੋਨੋਂ ਦਰਿਆ ਪੈਂਦੇ ਨੇ, ਇੱਕ ਪਾਸੇ ਸਤਲੁਜ ਹੈ, ਦੂਜੇ ਪਾਸੇ ਬਿਆਸ ਹੈ, ਔਰ ਇੰਨਾ ਜ਼ਿਆਦਾ ਉੱਥੇ ਪਾਣੀ ਆਇਆ ਹੋਇਆ ਹੈ। ਤੋ ਕਿਰਪਾ ਕਰਕੇ ਨਹਿਰੀ ਮਹਿਕਮਾ ਇਸ ਗੱਲ ਦਾ ਖਿਆਲ ਕਰੇ, ਸਰਕਾਰ, ਪੰਜਾਬ ਦੀ ਸਰਕਾਰ ਖਿਆਲ ਕਰੇ ਕਿ ਉਹ ਜਿਹੜਾ ਫਾਲਤੂ ਪਾਣੀ ਹੈ ਇਹਨਾਂ ਨਹਿਰਾਂ 'ਚ ਛੱਡੇ, ਨਾਲੇ ਤਾਂ ਸਾਡਾ ਹੀ ਆਪਣਾ ਸੂਬਾ ਹੈ ਉਹ, ਨਾਲੇ ਤਾਂ ਉਹਨਾਂ ਦੇ ਕੰਮ ਆ ਜਾਊਗਾ, ਨਾਲੇ ਅਸੀਂ ਬਚ ਜਾਵਾਂਗੇ, ਪੰਜਾਬ ਬਚ ਜਾਊਗਾ।
ਮੈਂ ਕਹੂੰਗਾ ਦੂਸਰੀ ਨਹਿਰ ਵੀ ਦਿਖਾਓ, ਉਹ ਵੀ ਥੱਲੇ ਪਈ ਹੈ। ਅੱਗੇ ਜਾ ਕੇ।